ਦੇਸੀ ਤਾਂ ਮੈਂ ਤਾਂ ਇਹਨਾਂ ਨੂੰ ਉਦੋਂ ਗਏ ਵੀ ਇਹ ਅੰਮ੍ਰਿਤਪਾਲ ਤੋਂ ਪਹਿਲਾਂ ਤੋਂ ਵੀ ਜਿਹੜੀ ਗੱਲ ਜਿਹੜੀ ਇਹਨਾਂ ਚਲਾਈ ਸੀ ਪਰ ਉਦੋਂ ਤੋਂ ਹੀ ਮੈਨੂੰ ਕਹੇ ਵੀ ਤੁਸੀਂ ਲਾਨ ਕਰ ਦਿਓ ਪਤਾ ਨਹੀਂ ਕਿਹੜੀ ਗੱਲੋਂ ਕੀ ਵਿਚਾਰ ਇਹਨਾਂ ਦਾ ਵਿਚਾਰਿਆਂ ਦਾ ਜਿਹੜਾ ਹਰਬੰਦਾ ਸੋਚਦਾ ਬੜਾ ਤਕੜਾ ਮੈਦਾਨ ਹੈ ਵੀ ਇਹਦੇ ਵਿੱਚ ਮੈਂ ਘੁਲ ਪਾਉਂ ਜਾਂ ਨਹੀਂ ਪਾਉਂ ਤੇ ਬੜਾ ਸੋਚਣ ਦੇ ਬਾਵਜੂਦ ਸੰਤਾਂ ਦੇ ਫੋਨ ਆਏ ਇਹਨਾਂ ਨੂੰ ਫਿਰ ਸੰਤਾਂ ਦੀ ਜਿਹੜੀ ਆ ਉਹ ਗੱਲ ਜਿਹੜੀ ਆ ਉਹ ਨਹੀਂ ਮੁੜੀ ਜਾਂਦੀ ਤੇ ਦੇਸ਼ ਵਿਦੇਸ਼ ਦੇ ਵਿੱਚੋਂ ਸੰਤਾਂ ਦੇ ਫੋਨ ਆਉਂਦੇ ਸਾਨੂੰ ਵੀ ਆਉਂਦੇ ਰਹੇ ਇਸ ਕਰਕੇ ਸਾਨੂੰ ਜਿਹੜਾ ਬਾ ਇਹ ਜੋਧੇ ਨੂੰ ਜਿਹੜਾ ਮੈਦਾਨ ਦੇ ਵਿੱਚ ਕਾਰਨਾ ਪਿਆ ਸਮਰਨਜੀਤ ਮਾਨ ਜੀ ਨਾਲ ਗੱਲਬਾਤ ਕੀਤੀ ਜਾਏਗੀ ਇਸ ਵੀ ਸਿਮਿਤਰੀ ਦੇ ਜਿਹੜੀ ਗੱਲ ਕਰਨੀ ਹੈ ਬਿਲਕੁਲ ਜੀ ਬਿਲਕੁਲ ਸਤਿਕਾਰਯੋਗ ਹਸਤੀ ਆ ਸਾਡੀ ਉਹ ਸਮਰਨਜੀਤ ਸਿੰਘ ਮਾਨ ਸਾਡੀ ਕੌਮ ਦਾ ਹੀਰੇ ਆ ਉਹ ਕਿਉਂਕਿ ਉਹ ਸਾਨੂੰ ਇਸ ਕੱਲ ਦਾ ਮਾਣ ਵੀ ਆ ਕਿ ਉਹ ਸੰਦੀਪ ਸਿੰਘ ਸਣੀ ਦੇ ਹੱਕ ਦੇ ਵਿੱਚ ਬਹਿ ਜਾਣਗੇ ਉਹ ਦਿਲੋਂ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਪਿਆਰ ਕਰਦੇ ਆ ਇਹ ਨਹੀਂ ਗੱਲ ਤੇ ਬਾਕੀ ਜੋ ਵੀ ਆ ਕਹਿੰਦੇ ਨੇ ਸਹਿਬਾਤ ਵਡਿਆਈਆਂ ਜਿਸ ਪਾਵੇ ਦਿੱਤੇ ਦੇਣੀ ਤੇ ਵਡਿਆਈ ਗੁਰੂ ਸਾਹਿਬ ਨੇ ਇਹਨੂੰ ਹੀ ਆ ਜਿੰਨੂੰ ਪਾਉਣੀ ਆ ਬਾਕੀ ਆ ਭਾਈ ਸਾਬ ਤੁਸੀਂ ਦਰਾਨ ਕੀਤਾ ਤੁਸੀਂ ਭਰਾਵਰੇ ਜੇ ਬਾਨੀਆਂ ਨਾਲ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਖਤੇ ਕਾਫੀ ਚਿਰਾਂ ਤੋਂ ਤੁਹਾਨੂੰ ਸੰਗਤ ਦੇ ਵੀ ਲੋਹਰੀ ਹੀ ਸੰਗਤ ਬੋਲੋ ਕਿ ਸੰਦੀਪ ਸਿੰਘ ਨੂੰ ਚੋਣ ਦੇ ਮਤਾਜ ਉਤਾਰੇ ਜਾਵੇ ਇਹੀ ਸੰਗਤ ਦੀ ਬੇਨਤੀ ਮੰਨ ਕੇ ਹੀ ਸੰਗਤ ਨੇ ਕਿਹਾ ਹੈ ਤੇ ਬਸ ਸੰਗਤ ਦੀ ਬੇਨਤੀ ਮੰਨ ਕੇ ਹੀ ਇਹ ਚੀਜ਼ ਦਿੱਤੀ ਹੈ। ਇਹੀ ਸੰਗਤ ਨੂੰ ਹੁਣ ਕਹਿ ਨਹੀਂ ਕਿ ਵੱਜ ਚੜ ਕੇ ਸੰਦੀਪ ਸਿੰਘ ਦਾ ਸਾਥ ਦਿੱਤਾ ਜਾਵੇ। ਇਸ ਤਰ੍ਹਾਂ ਵੀ ਸੰਗਤ ਸਹਾਤ ਦੇ ਸਕਦੀ ਸੰਦੀਪ ਸਿੰਘ ਦਾ ਵੱਧਵਾ ਸਾਥ ਦਿੱਤਾ ਜਾਵੇ। ਕਿ ਦੋ ਦੋ ਚੋਣ ਪ੍ਰਚਾਰ ਚ ਜਾ ਜਾ ਸੰਗਤ। ਦੇਖੋ ਸਾਰੀ ਡਿਸਕਸ਼ਨ ਹੋਣੀ ਮੀਟਿੰਗ ਉਸ ਤੋਂ ਬਾਅਦ ਜਿੱਥੇ ਬੰਦੀਆਂ ਨਾ ਕਰ ਲੈਣੀਆਂ ਉਸ ਤੋਂ ਬਾਅਦ ਪਤਾ ਲੱਗ ਜਾਏ ਕਿ ਚੋਣ ਪ੍ਰਚਾਰ ਹੈ ਕਿਸ ਤਰ੍ਹਾਂ ਸ਼ੁਰੂ ਕਰਦੇ। ਤਕੀਦ ਵਾਲੀ ਚੋਣ ਦਾ ਨਹੀਂ ਜਾ ਰਹੇ ਹੋ ਕਿ ਹਮ ਸਤ। ਦੇਖੋ ਜੀ ਇਹ ਮਹਿਸੂਸ ਹੋਣਾ ਹੈ। ਇਹ 사ਤਗੁਰੂ ਨੂੰ ਪਤਾ ਜੀ ਕਿਹੜੇ ਗਰਾ ਤੇ ਅਸੀਂ ਤੋਰਿਆ ਸਾਨੂੰ ਤੇ ਮਾਲਕ ਮਾਲਕ ਨੂੰ ਪਤਾ ਵੀ ਕਿਸ ਤਰ੍ਹਾਂ ਹੋਣਾ ਕੰਮ ਤੇ ਸਾਨੂੰ ਤੇ ਕੁਝ ਪਤਾ ਵੀ ਨਹੀਂ ਐ ਵੀ ਤੁਹਾਨੂੰ ਕਹੀਏ ਕਿਆਂ ਨੂੰ ਸਾਡਾ ਕੋਈ ਸ਼ਾਇਡ ਆ ਜੀ ਕਿਵੇਂ ਕਰ ਲੈਣਾ ਕਿਵੇਂ ਨਹੀਂ ਕਰ ਲੈਣਾ ਇਸ ਬੰਦੀ ਆਪਣੇ ਐਡਵੋਕੇਟ ਨਾਲ ਗੱਲ ਕੀਤੀ ਹਾਂਜੀ ਹੋਈ ਹੁਣ ਡਿਸਕਸ਼ਨ ਜਿੱਥੇ ਬੰਦੀਆਂ ਨਾਲ ਮੀਟਿੰਗ ਕਰਨ ਤੋਂ ਪਹਿਲਾਂ ਵੀ ਆਪਾਂ ਗੱਲਬਾਤ ਹੋਈ ਸੀ ਉਹਨਾਂ ਨੇ ਕਿਹਾ ਸੀ ਇੱਕ ਵਾਰੀ ਆਪਣੇ ਐਡਵੋਕੇਟ ਸਾਊ ਨੂੰ ਪੁੱਛ ਲਓ ਜੀ ਸੰਦੀਪ ਸਿੰਘ ਜੀ ਉਹਨਾਂ ਲੜ ਸਕਦਾ ਵਾ ਤੇ ਆਪਾਂ ਉਹਨੂੰ ਟੋਨ ਮੈਦਾਨ ਚ ਤਾਰਨਾ ਚਾਹੁੰਦੇ ਆ ਇੱਕ ਵਾਰੀ ਉਹਨਾਂ ਨਾਲ ਜ਼ਰੂਰ ਗੱਲਬਾਤ ਕਰੋ ਤੇ ਅਸੀਂ ਆਪਣਾ ਅਗਰਟੀਲ ਸਾਹਿਬ ਨਾਲ ਕੀਤੀ ਗੱਲਬਾਤ ਕਿ ਜੋਨ ਲੜ ਸਕਦਾ ਵਾ। ਮੇਰੇ ਕਰੇ ਚੋਣ ਮੇਰੇ ਟੀਮ ਮਦਾਨ ਅਸੀਂ ਜੀ ਪਹਿਲਾ ਤਾਂ ਮੁੱਦਾ ਸਾਡਾ ਬੰਦੀ ਸਿੰਘਾ ਦਾ ਵਾ ਜੀ। ਜਿਹੜੇ ਸਾਡੇ ਸਜਾਵਾਂਪੁਰੀਆਂ ਕਰ ਚੁੱਕੇ ਬੰਦੀ ਸਿੰਘ ਤੇ ਆਪਾਂ ਪਹਿਲਾਂ ਸਾਡਾ ਮੁੱਦਾ ਉਹ ਵਾ ਤੇ ਉਸ ਤੋਂ ਬਾਅਦ ਨਸ਼ੇ ਦਾ ਮੁੱਦਾ ਵਾ। ਦੇਖੋ ਨੌਜਵਾਨੀ ਸਾਰੀ ਖਤਮ ਕੀਤੀ ਜਾ ਰਹੀ ਹੈ ਆਪਣੀ। ਨੌਜਵਾਨੀ ਨੂੰ ਖਤਮ ਕਰ ਰਿਹਾ ਨੌਜਵਾਨੀ ਨੂੰ ਸਾਰੀ ਖਤਮ ਕੀਤੀ ਜਾ ਰਹੀ ਹੈ ਬੰਦੀ ਸਿੰਘਾ ਦਾ ਮੁੱਦਾ ਵਾ ਆਪਣਾ। ਮੇਨ ਮੋਤ ਆਪਣਾਈ ਹੈ ਬੰਦੀ ਸਿੰਘਾ ਦਾ ਨਸ਼ੇ ਦਾ ਮੋਤ ਭਾਈ ਸੰਦੀਪ ਸਿੰਘ ਨਾਲ ਗੱਲ ਕੀਤੀ ਹਾਂਜੀ ਸੰਦੀਪ ਸਿੰਘ ਜੀ ਨਾਲ ਗੱਲ ਹੋਈ ਹੈ ਸਾਡੀ ਭਾਈ ਸੰਦੀਪ ਸਿੰਘ ਨਾਲ ਤੇ ਉਹਨਾਂ ਨੇ ਇਹੋ ਕਿਹਾ ਵਾ ਕਿ ਆਪਣਾ ਜਿੱਦਾਂ ਸੰਗਤ ਨੂੰ ਮਜੂਰਿਆ ਤੇ ਮੈਂ ਵੀ ਸੰਗਤ ਦਾ ਵਾ ਤੇ ਸੰਗਤ ਨਹੀਂ ਸੰਗਤ ਹੀ ਅਪੀ ਗਿਲ ਦੇ ਨਾਲ ਹੀ ਸਾਰਾ ਕੰਮ ਹੋਇਆ ਵਾ ਗੁਰੂ ਬਾਣੇ ਆਕਾਲ ਦੇਖ ਸ੍ਰੀ ਆਕਾਲ ਘਰ ਘਰ ਪ੍ਰਣਾਮ ਜਿਤ ਚਰਨ Sopra oh, pra muda ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਤਰ੍ਹਾਂ ਸਾਰੀ ਸੰਤ ਜਾਣਦੀ ਹੈ ਕਿ ਹੁਣ ਜਿਹੜਾ ਦੌਰ ਆ ਉਹ ਇਲੈਕਸ਼ਨ ਦਾ ਆ ਚੁੱਕਾ ਤੇ ਇਹ ਜਿਹੜਾ ਫੈਸਲਾ ਅੱਜ ਮੀਟਿੰਗ ਦੇ ਵਿੱਚ ਕੋ ਸੱਟਾ ਕੱਢਿਆ ਗਿਆ ਸਾਰੀਆਂ ਜਥੇਬੰਦੀਆਂ ਦੀਆਂ ਸਤਕਾਰ ਕਮੇਟੀਆਂ ਭਾਈ ਦਾਇਆ ਸਿੰਘ ਜੀ ਭਾਈ ਪੰਜਾਬ ਸਿੰਘ ਤੇ ਹੋਰ ਸਤਕਾਰਯੋਗ ਅਸਤੀਆਂ ਭਾਈ ਸੰਦੀਪ ਸਿੰਘ ਦੇ ਪਰਾ ਤੇ ਹੋਰ ਵੀ ਜਥੇਬੰਦੀਆਂ ਬੜੀਆਂ ਕਿਡੀਆਂ ਜਿੰਨਾ ਸੰਯੋਗ ਦਿੱਤਾ ਇੰਨੀ ਗੱਲ ਕਹੀ ਆ ਕਿ ਜਿਸ ਤਰ੍ਹਾਂ ਭਾਈ ਅਮਰਪਾਲ ਸਿੰਘ ਨੂੰ ਮੈਦਾਨ ਦੇ ਵਿੱਚ ਤਾਰਿਆ ਇਸ ਤਰ੍ਹਾਂ ਇਹ ਜਿਹੜਾ ਜੋਧਾ ਭਾਈ ਸੰਦੀਪ ਸਿੰਘ ਸਣੀ ਇਹਨੂੰ ਵੀ ਜਿਹੜਾ ਵਾ ਇਲੈਕਸ਼ਨ ਜਿਹੜੀ ਅੰਮ੍ਰਿਤਸਰ ਸਾਹਿਬ ਤੋਂ ਲੜਾਈ ਜਾਵੇ ਇਹ ਸਾਰੀਆਂ ਸੇਖ ਸੰਗਤਾਂ ਦੇ ਫੋਨ ਆਉਂਦੇ ਸੀ ਇਹਨਾਂ ਵੀਰਾਂ ਨੂੰ ਵੀ ਆਉਂਦੇ ਸੀ ਇਹਨਾਂ ਦੇ ਬ੍ਰਦਰਾਂ ਨੂੰ ਭਾਈ ਸੰਦੀਪ ਸਿੰਘ ਦੇ ਜਥੇਬੰਦੀਆਂ ਨੂੰ ਵੀ ਭਾਈ ਬਲਬੀਰ ਸਿੰਘ ਨੂੰ ਭਾਈ ਦਇਆ ਸਿੰਘ ਨੂੰ ਭਾਈ ਜੋ ਹੋਰ ਵੀ ਸਤਕਾਰਯੋਗ ਪੰਜਾਬ ਸਿੰਘ ਬੜੀਆਂ ਹਸਤੀਆਂ ਵਾਰਸ ਪੰਜਾਬ ਅਸੀਂ ਸਾਰਿਆਂ ਰਲ ਕੇ ਅੱਜ ਇਕੱਤਰ ਹੋ ਗਏ ਸਾਰੀਆਂ ਜਥੇਬੰਦੀਆਂ ਹੋਰ ਵੀ ਜਥੇਬੰਦੀਆਂ ਜਿਦਾ ਹਵਾਰਾ ਕਮੇਟੀ ਜਾਂ ਹੋਰ ਵੀ ਜਥੇਬੰਦੀਆਂ ਸਾਡੇ ਨਾਲ ਨੇ ਅੱਜ ਕਾਫੀ ਜਥੇਬੰਦੀਆਂ ਨੂੰ ਕੁਝ ਪਰਸਨਲ ਕੋਈ ਆਪ ਦੇ ਨਿੱਜੀ ਕੰਮ ਸੀ ਉਹਦੇ ਕਰਕੇ ਆਈ ਨਹੀਂ ਕਈਆਂ ਸਤਕਾਰਕ ਕਮੇਟੀਆਂ ਵੀ ਹੋਰ ਹੋਣੀਆਂ ਸੀ ਅੱਜ ਜਿਹੜਾ ਲਾਣਿਆ ਅਸੀਂ ਪਾਈ ਸੰਦੀਪ ਸਿੰਘ ਸਾਣੀ ਨੂੰ ਇਲੈਕਸ਼ਨ ਦੇ ਵਿੱਚ ਖਿਲਾਰਨ ਦਾ ਜਿਹੜਾ ਐਮਪੀ ਦੀ ਸੀਟ ਲੜਾਉਣ ਦਾ ਜਿਹੜਾ ਵਾ ਇਹ ਫੈਸਲਾ ਕੀਤਾ ਸਾਰੀ ਸੰਤ ਨੂੰ ਅਪੀਲ ਕਰਦੇ ਆ ਸਾਰੀਆਂ ਸਿੱਖ ਜਥੇਬੰਦੀਆਂ ਨੂੰ ਵੀ ਅਪੀਲ ਕਰਦੇ ਆ ਤੇ ਸਿਆਸੀ ਬੰਦੇ ਜਿਹੜੇ ਸਿਆਸੀ ਤੌਰ ਤੇ ਚੱਲਦੇ ਨੇ ਜਿਹੜੇ ਆਪਣੇ ਆਪ ਨੂੰ ਸਿੱਖ ਸਮਝਦੇ ਨੇ ਉਹਨਾਂ ਦੇ ਚਰਣਾ ਜੀ ਵੀ ਅਪੀਲ ਕਰਦੇ ਆ ਕਿ ਜੇ ਕੋਈ ਇੱਥੇ ਅੰਮ੍ਰਿਤਸਰ ਦੇ ਵਿੱਚ ਕੋਈ ਖੜਾ ਵਾ ਸਿੰਘ ਤੇ ਉਹ ਜਿਹੜਾ ਸੰਦੀਪ ਸਿੰਘ ਨੂੰ ਜ਼ਰੂਰ ਨਾਲ ਆਪਣਾ ਸਾਥ ਦੇਵੇ ਤੇ ਕਿਉਂਕਿ ਇਹ ਜੋ ਜੀ ਦੀ ਕੁਰਬਾਨੀ ਬੜੀ ਆ ਜੇ ਉਸ ਬੰਦੇ ਨੇ ਗਾਲ ਕੱਢੀ ਤੇ ਉਹਨੇ ਸਾਰੀ ਕੌਮ ਨੂੰ 2% ਨੂੰ ਗਾਲ ਕੱਢੀ ਉਹਦੇ ਵਿੱਚ ਇਹ ਨਹੀਂ ਆ ਕਿ ਮੀਡੀਆ ਵਾਲੇ ਵਿੱਚੋਂ ਬਾਹਰ ਸੀ ਜਾਂ ਕੋਈ ਪੰਜਾਬ ਸਰਕਾਰ ਵਾਲੇ ਜਿਹੜੇ ਮੁਲਾਜ਼ਮ ਆ ਉਹ ਬਾਹਰ ਸੀ ਜਾਂ ਕੋਈ ਪ੍ਰਸ਼ਾਸਨ ਨਾਲ ਜਾਂ ਸਿਆਸੀ ਬੰਦੇ ਜਾਂ ਕੋਈ ਆਮ ਜਨਤਾ ਜਾਂ ਪੰਥਕਾ ਕੋਈ ਬਾਹਰ ਸੀ 2% ਦੇ ਵਿੱਚ ਹਰ ਇੱਕ ਸਿੱਖ ਹੁੰਦਾ ਉਹਨੂੰ ਉਸ ਬੰਦੇ ਨੂੰ ਜਿਹੜਾ ਵਾ ਉਹਨੇ ਸੌਦਾ ਲਾਇਆ ਕਿਉਂਕਿ ਉਹ ਉਹਦੇ ਲਫਜ਼ਾਂ ਕਰਕੇ ਹੋਰ ਕਿਸੇ ਕੌਮ ਨਾਲ ਸਾਡਾ ਕੋਈ ਵੀ ਅਜੇ ਤੱਕ ਵੈਰ ਵਿਰੋਧ ਨਹੀਂ ਸਾਡੇ ਵਾਸਤੇ ਸਾਰੀਆਂ ਕੌਮਾਂ ਸਤਿਕਾਰਯੋਗ ਨੇ ਪਰ ਜਿਹੜਾ ਕੋਈ ਵੀ ਕੌਮ ਨੂੰ ਟਾਰਗੇਟ ਕਰਦਾ ਅਸੀਂ ਕਿਸੇ ਦੀ ਕੌਮ ਨੂੰ ਜਾਂ ਕਿਸੇ ਤਰੰਤ ਪੰਥ ਨੂੰ ਅਸੀਂ ਟਾਰਗੇਟ ਨਹੀਂ ਕਰਦੇ ਪਰ ਜਿਹੜਾ ਕੋਈ ਸਾਨੂੰ ਟਾਰਗੇਟ ਕਰਦਾ ਭਾਵੇਂ ਕੋਈ ਟਾਈਮ ਪੈ ਕੇ ਵੀ ਜਿਹੜਾ ਇਹ ਮਸਲਾ ਹੱਲ ਕਰਨਾ ਪਵੇ ਤਾਂ ਕੌਮ ਕਰਦੀ ਆ ਇਸ ਕਰਕੇ ਸਾਰੀ ਕੌਮ ਨੂੰ ਪਈ ਲਿਆ ਕਿ ਗਾਲ ਜੇ ਕੱਢਦਾ ਸੀ ਤਾਂ ਸਾਰੀ ਕੌਮ ਨੂੰ ਕੱਢਦਾ ਸੀ ਬੜੀ ਤਗੜੀ ਕੁਰਬਾਨੀ ਛੋਟੇ ਛੋਟੇ ਬੱਚੇ ਤੇ ਨਾ ਉਹਨੇ ਕੋਈ ਘਰ ਵੇਖਿਆ ਕਾਰੋਬਾਰ ਵੇਖਿਆ ਤੇ ਉਸ ਯੋਧੇ ਨੇ ਕੁਰਬਾਨੀ ਦੇ ਕੇ ਅੱਜ ਜੇਲ੍ਹ ਦੇ ਵਿੱਚ ਨੇ ਆਪਣਾ ਫਰਜ਼ ਬਣਦਾ ਸਾਰਿਆਂ ਦਾ ਕਿ ਸਾਰੇ ਰਲ ਮਿਲ ਕੇ ਜਿੱਥੇ ਵੀ ਜਿਸ ਤਰ੍ਹਾਂ ਵੀ ਕੋਈ ਸਹਿਯੋਗ ਕਰ ਸਕਦਾ ਤਨੋਂ ਮਨੋਂ ਧਨੋਂ ਉਹ ਸਾਰੇ ਆਪਰਲ ਕੇ ਜਿਹੜਾ ਵਾ ਆਪਾਂ ਸੰਦੀਪ ਸਿੰਘ ਸਾਹਨੇ ਦਾ ਆਪਾਂ ਜਿਹੜਾ ਵਾ ਸਾਥ ਦਈਏ ਉਸ ਜੋਧੇ ਨੂੰ ਇਹੋ ਹੀ ਉਪਰਾਲਾ ਇੱਕ ਹੈਗਾ ਵਾ ਕਿ ਜਿਸ ਤਰ੍ਹਾਂ ਭਾਈ ਅਮਰਤਪਾਲ ਦਾ ਸਾਥ ਸਾਰੇ ਵੀਰੋ ਭਾਈ ਅਮਰਤਪਾਲ ਦਾ ਵੀ ਸਾਥ ਦਈਏ ਕਿਉਂਕਿ ਉਹ ਵੀ ਵੀਰ ਨਾ ਬੜਾ ਤਗੜਾ ਧੱਕਾ ਹੋਇਆ ਉਹਨਾਂ ਨੌਜਵਾਨਾਂ ਦਾ ਬੜਾ ਤਗੜਾ ਧੱਕਾ ਹੋਇਆ ਤੇ ਆਪਾਂ ਸਾਰੇ ਰਲ ਕੇ ਜਿਹੜਾ ਵਾ ਇਹ ਸੰਦੀਪ ਸਿੰਘ ਸਣੀ ਨੂੰ ਜਿਤਾਈਏ ਜਿਤਾ ਕੇ ਦੇ ਨੂੰ ਬਾਹਰ ਕਢਵਾ ਗਏ ਤੇ ਇਹਨੂੰ ਜਿਹੜਾ ਐਮਪੀ ਦੀ ਸੀਟ ਤੇ ਭਾਈਏ ਇਸ ਕਰਕੇ ਸਾਰੀ ਕੌਮ ਨੂੰ ਸਾਰੇ ਸਿੱਖ ਜਥੇਬੰਦੀਆਂ ਨੂੰ ਪਈ ਲਿਆ ਕਿ ਇਹ ਅਸੀਂ ਜਿਹੜਾ ਵਾ ਆਪਣਾ ਸੰਦੀਪ ਸਿੰਘ ਸਣੀ ਨੂੰ 7 ਤਰੀਕ ਨੂੰ ਜਿਹੜਾ ਵਾ ਕਾਗਜ਼ ਭਰਨ ਜਿਹੜਾ ਜਾ ਰਹੇ ਆ ਤੇ ਪਹਿਲਾਂ ਜਿਹੜਾ ਅਰਦਾਸ ਬੈਂਦੀ ਸਤਿਗੁਰ ਦੇ ਚਰਨਾਂ 'ਚ ਸ੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ ਦੇ ਵਿੱਚ ਅਕਾਲ ਤੂਰ ਸਾਬ 9 ਵਜੇ ਦਾ ਟਾਈਮ ਹੈ ਜੀ 9 ਵਜੇ ਸਾਰੀ ਸਿੱਖ ਸੰਗਤ ਨੂੰ ਬੈਂਦੀ ਆ ਕਿ ਪਹਿਲੂ ਅਕਾਲ ਤੂਰ ਸਾਬ ਪਹੁੰਚਣ ਤੇ ਉੱਥੇ ਆਪਾਂ ਅਰਦਾਸ ਬੈਂਦੀ ਸਤਿਗੁਰ ਦੇ ਚਰਨਾਂ 'ਚ ਕਰਕੇ ਤੇ ਇਸ ਜੋਧੇ ਨੂੰ ਛਡਾਉਣ ਵਾਸਤੇ ਆਪਾਂ ਕਾਗਜ਼ ਭਰਨ ਜਾਣਾ ਵਾ ਤੇ ਸਾਰੇ ਹੀ ਰਲ ਮਿਲ ਕੇ ਆਪਾਂ ਜਿਹੜਾ ਇਹ ਲਹੁਣਾ ਦਈਏ ਕਿਉਂਕਿ ਇਹ ਕੋ ਘਰ ਦੇ ਜਾਂ ਕੋ ਜਮੀਨ ਦੇ ਮਸਲੇ ਦੇ ਨਹੀਂ ਹੈ ਜੋਧਾ ਅੰਦਰ ਗਿਆ ਇਹ ਕੌਮ ਵਾਸਤੇ ਗਿਆ ਤੇ ਕੌਮ ਦਾ ਵੀ ਫਰਜ਼ ਅੱਜ ਬਣਦਾ ਕਿ ਕੀ ਆਪਾਂ ਕੀ ਕਰਨਾ ਆਪਾਂ ਛੋਟਾ ਜਿਹਾ ਇੱਕ ਗੂਠਾ ਨੱਪਣਾ ਤੇ ਉਸ ਯੋਧੇ ਦੀ ਮਦਦ ਹੋ ਜਾਣੀ ਆ ਤੇ ਇਹ ਇਹ ਗੂਠੇ ਨੂੰ ਜਿਹੜਾ ਵਾ ਇਹ ਗੂਠੇ ਨਾਲ ਹੀ ਤੁਹਾਡਾ ਜਿਹੜਾ ਵਾ ਉਹ ਜੋਧਾ ਬਾਹਰ ਆ ਜਾਣਾ ਵਾ ਤੇ ਜਿਹੜੀਆਂ ਆਉਣ ਵਾਲੀਆਂ ਜਿਹੜੀਆਂ ਟਾਈਮ ਆ ਜਿਹੜਾ ਆਉਣ ਵਾਲਾ ਸਮਾਂ ਵਾ ਸਾਨੂੰ ਬਾਰ-ਬਾਰ ਵੇਖੋ ਅਸੀਂ ਉਹਨਾਂ ਬੰਦਿਆਂ ਨੂੰ ਜਿਤਾ ਕੇ ਉੱਥੇ ਭੇਜਦੇ ਤੁਹਾਡੀ ਕੌਮ ਦੀ ਕੋਈ ਗੱਲ ਨਹੀਂ ਕਰਦਾ ਤੁਹਾਡੇ ਪੰਜਾਬ ਦੇ ਹਿੱਤ ਦੀ ਗੱਲ ਕੋਈ ਨਹੀਂ ਕਰਦਾ ਪਰ ਅੱਜ ਇਹਨਾਂ ਜੋਧਿਆਂ ਜਿਸ ਤਰ੍ਹਾਂ ਜਾਂ ਲੱਖਾ ਸਦਾਨਾ ਖਲੋਵੇ ਜਾਂ ਮਾਨਸਾਹ ਖਲੋਵੇ ਜਾਂ ਹੋਰ ਵੀ ਕੋਈ ਖਲੋਣ ਤੇ ਜਿਹੜੇ ਪੰਥਕਾ ਆਗੂ ਆ ਉਹਨਾਂ ਬੰਦਿਆਂ ਨੂੰ ਆਪਾਂ ਸੰਯੋਗ ਦੇਣਾ ਚਾਹੀਦਾ ਜਿਹੜੇ ਪੰਥ ਦੇ ਹਿੱਤ ਚ ਗੱਲ ਕਰਦੇ ਆ ਤੇ ਇਸ ਕਰਕੇ ਬੇਨਤੀ ਕਰਦੇ ਆ ਸਾਰੀ ਸੰਗਤ ਅੱਗੇ ਕਿ ਆਪਾਂ 7 ਤਰੀਕ ਨੂੰ 9 ਵਜੇ ਅਕਾਲ ਤਖਤ ਸਾਹਿਬ ਪਹੁੰਚ ਕੇ ਅਰਦਾਸ ਬੇਨਤੀ ਕਰਕੇ ਤੇ ਫਿਰ ਉੱਥੋਂ ਚੱਲੇ ਜਿਹੜੇ ਆ ਆਪਾਂ ਕਚੇਰੀ ਨੂੰ ਪਾਵਾਂਗੇ ਬਾਕੀ ਜੋ ਵਿਚਾਰ ਆ ਕੋਈ ਭਾਈ ਸੰਦੀਪ ਸਿੰਘ ਸਨੀਦੇਪ ਭਰਾ ਵੀ ਆਪਣੇ ਰੱਖਣਗੇ ਭਾਈ ਬਲਬੀਰ ਸਿੰਘ ਫੋਨ ਲੜਦੇ ਆਮਰ ਸਾਹਿਬ ਤੋਂ ਲੱਗਦਾ ਨਹੀਂ ਕਿ ਜਿਹੜੇ ਫੰਕ ਦਰਬੀ ਦੇ ਦੋ ਬਾੜ ਹੋਣਗੇ ਬਿਲਕੁਲ ਜੀ ਜਿਸ ਤਰ੍ਹਾਂ ਭਾਈ ਆਪਣਾ ਮਾਨਸਿੰਘ ਜੀ ਮਾਨਿਆ ਉਹ ਦਾਸਾ ਲਾਏ ਸੀ ਤੇ ਆਪਾਂ ਭਾਈ ਮਾਨਸਿੰਘ ਮਾਨ ਨੂੰ ਵੀ ਇਹੋ ਗੱਲ ਕਹੀ ਸੀ ਵੀ ਭਾਈ ਸਾਹਿਬ ਤੁਸੀਂ ਪਹਿਲਾਂ ਸੰਦੀਪ ਸਿੰਘ ਦੇ ਪਰਿਵਾਰ ਨਾਲ ਗੱਲ ਕਰੋ ਗੱਲ ਕਰਕੇ ਤੇ ਤੁਸੀਂ ਕੋਈ ਵੀ ਜਿਹੜਾ ਮદાન ਚੁੱਤਰਨਾ ਜਿਸ ਤਰ੍ਹਾਂ ਵੀ ਕਰਨਾ ਵੀ ਆਪਸੀ ਵਿਚਾਰ ਕਰਕੇ ਤੇ ਫਿਰ ਉਤਰੀਓ ਤੇ ਉਹ ਪਤਾ ਨਹੀਂ ਕੋਈ ਕੀ ਸ਼ਾਇਦ ਟਾਈਮ ਨਹੀਂ ਲੱਗਾ ਕਿ ਇਸ ਤਰ੍ਹਾਂ ਇਹ ਸਤਕਾਰ ਜੋ ਗਿਆ ਸਾਡੇ ਤੇ ਬਾਕੀ ਜੋ ਗੁਰੂ ਸਾਹਿਬ ਦੇ ਹੱਥ ਵਸਿਆ ਉਹਨਾਂ ਤਾਂ ਇਹ ਫਰਜ ਤੇ ਬਣਦਾ ਕਿ ਕੁਰਬਾਨੀ ਇਹ ਯੋਧੇ ਦੀ ਬਹੁਤ ਆ ਤੇ ਮੈਦਾਨ ਸਾਡੇ ਕੋਲ ਬਹੁਤ ਜ਼ਿਆਦਾ ਤਗੜਾ ਵਾ ਪੰਜਾਬ ਦੇ ਵਿੱਚ ਜੇ ਅਸੀਂ ਪੰਜਾਬ ਤੋਂ ਪਛਾਣ ਇਹ ਅੰਮ੍ਰਿਤਸਰ ਤੋਂ ਪਛਾੜ ਜਾਗੇ ਤੇ ਬਾਕੀ ਸਾਡੇ ਕੋਲ ਬਹੁਤ ਜ਼ਿਆਦਾ ਖਾੜਾ ਵਾ ਕਿਸ ਥਾਂ ਵੀ ਅਸੀਂ ਖੜ ਸਕਦੇ ਆ ਤੇ ਅਮਰਤਪਾਲ ਦਾ ਖਾੜਾ ਤੇ ਭਾਈ ਸੰਦੀਪ ਸਿੰਘ ਸਣੇ ਦਾ ਖਾੜਾ ਜਿਹੜਾ ਇਹ ਸਾਰਿਆਂ ਚ ਸਿਆਸੀ ਪਾਰਟੀਆਂ ਨੂੰ ਛੱਡ ਦੇਣਾ ਚਾਹੀਦਾ ਤੇ ਇਸ ਬੰਦੇ ਨੂੰ ਜਿਹੜਾ ਵਾ ਅੱਗੇ ਦੋਵਾਂ ਨੂੰ ਲਿਆਉਣਾ ਚਾਹੀਦਾ ਮੈਂ ਤੇ ਇਹੋ ਅਪੀਲ ਕਰਦਾ ਸਾਰੀ ਸੰਗਤ ਨੂੰ ਕਿ ਵੀ ਆ ਮੌਕਾ ਜੋ ਬੜਾ ਤਕੜਾ ਸਾਨੂੰ ਮਿਲਿਆ ਤੇ ਇਹ ਮੌਕਾ ਖਵਾਈਏ ਨਾ ਇਹ ਜਿਹੜਾ ਦੁਸ਼ਮਣ ਆ ਤੁਹਾਡੇ ਵਿੱਚ ਜਿਹੜਾ ਬੜੇ ਚਿਰ ਦਾ ਵੜਿਆ ਵਾ ਇਹਨੂੰ ਕੱਢਣ ਦਾ ਜਿਹੜਾ ਵਾ ਇੱਕੋ ਹੀ ਅਪਰਾਲਾ ਵਾ ਕਿ ਇਹਨਾਂ ਯੋਧਿਆਂ ਨੂੰ ਜਿਤਾ ਕੇ ਤੇ ਜਿਹੜਾ ਜਿੱਥੇ ਮੋਦੀ ਬੰਦਾ ਉਹ ਸੈਂਟਰ ਦੇ ਵਿੱਚ ਜਿਹੜਾ ਵਾ ਇਹਨਾਂ ਯੋਧਿਆਂ ਨੂੰ ਉੱਥੇ ਜਾ ਕੇ ਭਾਈਏ ਜਿੱਥੇ ਆਪਣੀ ਕੌਮ ਦੀ ਜਿਹੜੀ ਗੱਲ ਆ ਕੋਈ ਕਰਨ ਵਾਲਾ ਯੋਧਾ ਹੋਵੇ ਵੱਡੀਆਂ ਕੱਲੀयां ਬੰਦੀਆਂ ਨੂੰ ਦਲ ਖਾਲਸਾ ਉਹ ਤੋਂ ਸੋਨਾ ਦਾ ਬਾਈਕਟ ਕੀਤਾ ਜਾ ਰਿਹਾ ਹੈ ਕਿ ਇਹਨੇ ਦੇ ਉਹ ਅੱਜ ਨਹੀਂ ਕਰਦੇ ਉਹ ਤਾਂ ਪਹਿਲੇ ਦਿਨ ਹੀ ਉਹ ਇਸ ਤਰ੍ਹਾਂ ਹੀ ਕਰਦੇ ਨੇ ਵੀ ਆਪਣਾ ਬਾਈਕਟ ਰੱਖਦੇ ਨੇ ਉਹ ਆਪੋ ਆਪਣਾ ਜਥੇ ਬੰਦੀਆਂ ਦੇ ਜਿਹੜਾ ਆਪੋ ਆਪਣੇ ਸਹੂਲਿਆ ਜਾਂ ਆਪਾਂ ਕਿਸੇ ਨੂੰ ਵੀ ਤੇ ਇਸ ਤਰ੍ਹਾਂ ਟਾਰਗੇਟ ਨਹੀਂ ਕਰ ਸਕਦੇ ਬਾਕੀ ਸਾਨੂੰ ਪਤਾ ਵਾ ਕਿ ਭਾਵੇਂ ਅੰਦਰੂਨੀ ਤੌਰ ਤੇ ਸਾਡੀ ਮਦਦ ਕਰਨ ਕਿਉਂਕਿ ਕੌਮ ਦੀ ਇਹ ਹੀਰਾ ਵਾ ਇਹਦੀ ਮਦਦ ਮਜਬੂਰਨ ਕਾਰਨ ਸਭ ਨੂੰ ਕਰਨੀ ਪੈਣੀ ਹੈ ਕਿਉਂਕਿ ਭਾਵੇਂ ਕੋਈ ਨਾਮ ਹੀ ਚਾਵੇ ਨਾ ਤਾਂ ਤਾਂ ਵੀ ਉਹਨੂੰ ਇਹਨਾਂ ਯੋਧਿਆਂ ਦੀ ਜਿਹੜੀ ਮਦਦ ਉਹ ਕਰਨੀ ਪੈਣੀ ਆ ਇਹ ਗੱਲ ਤਾਂ ਸਾਨੂੰ ਪਤਾ ਵਾ ਕਿਉਂਕਿ ਹਰ ਇੱਕ ਬੰਦਾ ਇਸ ਯੋਧੇ ਦਾ ਰਿਣੀ ਆ ਕਿ ਅਸੀਂ ਇਸ ਯੋਧੇ ਦੇ ਦੇਨਦਾਰ ਆ ਸਾਰੇ ਜਿੰਨੇ ਵੀ ਆਪਣਾ ਆਪਾ ਸਿੰਘ ਬੈਠੇ ਆ ਜਾਂ ਦਸਤੇਬੰਦੀਆਂ ਜਾਂ ਬਾਹਰ ਦੀ ਸੰਗਤ ਨੂੰ ਵੀ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਜਿਹੜਾ ਇਹਨਾਂ ਵੀਰਾਂ ਦਾ ਇੰਨੀ ਪਸਲ ਹੀ ਨਹੀਂ ਇਹਨਾਂ ਦੀ ਹੈਗੀ ਕਿ ਜਿਹੜੀ ਐਮਪੀ ਦੀ ਸੀਟ ਲੜ ਸਕਣ ਇਹਨਾਂ ਨੂੰ ਵੱਧ ਤੋਂ ਵੱਧ ਤਨੋਂ ਮਨੋਂ ਧਨੋਂ ਜਿਹੜਾ ਮਦਦ ਕਰੋ ਹਾਂਜੀ ਮੁੱਦੇ ਕਿਹੜੇ ਲੈ ਕੇ ਆਓਗੇ ਜਿਹੜੇ ਮੀਡ ਲੈ ਕੇ ਆਉਂਦੇ ਆ ਹਾਂਜੀ ਕਿਹੜੇ ਮੁੱਦਿਆਂ ਤੇ ਆਪਾਂ ਮੁੱਦੇ ਤੇ ਪੰਜਾਬ ਦੇ ਹਿੱਤ ਦੀ ਗੱਲ ਕਰਾਂਗੇ ਅਸੀਂ ਜਿਹੜੀ ਪੰਜਾਬ ਦੀ ਗੱਲ ਹੈ ਜੋ ਪੰਜਾਬ ਨਾਲ ਧੱਕੇ ਹੋ ਰਿਹਾ ਜਿਸ ਤਰ੍ਹਾਂ ਸਾਡੀ ਆਪਾਂ ਭਰਤੀਆਂ ਬੰਦ ਹੋਈਆਂ ਸਾਡੇ ਪਾਣੀ ਖੋਏ ਜਾ ਰਹੇ ਆ ਮੁੱਦੇ ਇੱਕ ਇੱਕ ਦੇ ਪੰਜਾਬ ਦੇ ਪਤਾ ਨਹੀਂ ਕਿੰਨਾ ਮੁੱਦਾ ਨਸ਼ਾ ਜਿਹੜਾ ਵੇਖੋ ਕਿੰਨੀ ਨੌਜਵਾਨੀ ਦਾ ਘਾਣ ਹੋਣ ਰਿਹਾ ਮੁੱਦਾ ਇੱਕ ਨਹੀਂ ਸਾਡਾ ਬਹੁਤ ਜ਼ਿਆਦਾ ਮੁੱਦਾ ਵਾ ਜੇ ਤੇ ਅਸੀਂ ਮੁੱਦਿਆਂ ਤੇ ਗੱਲ ਕਰਨ ਲੱਗੇ ਤੇ ਘੱਟੋ ਘੱਟ ਇੱਥੇ 2 ਘੰਟੇ ਲੱਗ ਜਾਣਗੇ ਆਪਾਂ ਨੂੰ ਤੇ ਮੁੱਦੇ ਬਹੁਤ ਆ ਪੰਜਾਬ ਦੇ ਜਿਹੜੇ ਪੰਜਾਬ ਨਾਲ ਜਿਹੜਾ ਧੱਕਾ ਹੋ ਰਿਹਾ ਜਿਹੜਾ ਭਰਤੀਆਂ ਦਾ ਜਾਂ ਕੋਈ ਜਿਸ ਤਰ੍ਹਾਂ ਵੀ ਕੋਈ ਨਸ਼ੇ ਆਦਾਜ ਆ ਹੋਰ ਵੀ ਪਾਣੀਆ ਦਾ ਬੜੇ ਧੱਕੇ ਉਹਨਾਂ ਮੁੱਦਿਆਂ ਦੇ ਬੰਦੀ ਸਿੰਘਾਂ ਦਾ ਵੀ ਹੋ ਰਿਹਾ ਹੁਣ ਜਿੱਦਾਂ ਬੰਦੀ ਸਿੰਘ ਤੇ ਗੱਲ ਕਰਦੇ ਵੀ ਇਹਨੇ ਯੋਧੇ ਜਿੱਦਾਂ ਜਗਤਾਰ ਸਿੰਘ ਹਵਾਰਾ ਵਾ ਉਧਰ ਵੀ ਮੈਨੂੰ ਮੈਂ ਬੇਨਤੀ ਕਰਦਾ ਸੰਗਤ ਨੂੰ ਵੀ ਉਹ ਯੋਧੇ ਨੇ ਵੀ ਆਪਾਂ ਇੱਕ ਧਰਿਆ ਦੇ ਨਾਂ ਪਰੇ ਜੀਏ ਆਪਾਂ ਨਾਰਿਆ ਦੇ ਨਾਂ ਰਹਿ ਜੀਏ ਉਹ ਯੋਧੇ ਨੇ ਵੀ ਖਿਲਾਰਨ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜਾ ਕੌਮ ਆ ਕੌਮ ਬੜਾ ਸਾਥ ਦਿੰਦੀ ਆ ਐ ਅਮਰਪਾਲ ਸਿੰਘ ਦੇ 29ਾਂ ਜੁਤਰੰ ਤੋਂ ਬਾਅਦ ਇਹ ਫੈਸਲਾ ਲਿੱਤਾ ਗਿਆ ਜਾਂ ਸੰਦੀਪ ਸ਼ਾਣੀ ਦਾ ਜਦੋਂ ਲੜਨ ਦਾ ਪਹਿਲਾ ਤੋਂ ਫੈਸਲਾ ਨਹੀਂ ਇਹ ਬੜੇ ਚਰਤਾਈਏ ਨੌਜਵਾਨ ਮੁੰਡੇ ਜਿਹੜੇ ਆ ਇਹ ਕਰਦੇ ਫਿਰਦੇ ਸੀ ਤਾਂ ਮੈਂ ਤੇਨਾਂ ਨੂੰ ਉਦੋਂ ਕਹੇ ਵੀ ਇਹ ਅਮ ਜਿਹੜੀ ਗੱਲ ਜਿਹੜੀ ਇਹਨਾਂ ਚਲਾਈ ਸੀ ਪਰ ਉਦੋਂ ਤੋਂ ਮੈਨੂੰ ਕਹੇ ਵੀ ਤੁਸੀਂ ਲਾਂਨ ਕਰ ਦਿਓ ਪਤਾ ਨਹੀਂ ਕਿਹੜੀ ਗੱਲੋਂ ਕੀ ਵਿਚਾਰ ਇਹਨਾਂ ਦਾ ਵਿਚਾਰਿਆਂ ਦਾ ਬਦੂ ਹਰ ਬੰਦਾ ਸੋਚਦਾ ਬੜਾ ਤਕੜਾ ਮੈਦਾਨ ਹੈ ਵੀ ਇਹਦੇ ਵਿੱਚ ਮੈਂ ਘੁਲ ਪਾਉਂ ਜਾਂ ਨਹੀਂ ਪਾਉਂ ਤੇ ਬੜਾ ਸੋਚਣ ਦੇ ਬਾਵਜੂਦ ਸੰਗਤਾਂ ਦੇ ਫੋਨ ਆਏ ਇਹਨਾਂ ਨੂੰ ਫਿਰ ਸੰਗਤਾਂ ਦੀ ਜਿਹੜੀ ਆ ਉਹ ਗੱਲ ਜਿਹੜੀ ਆ ਉਹ ਨਹੀਂ ਮੁੜੀ ਜਾਂਦੀ ਦੇ ਦੇਸ਼ ਵਿਦੇਸ਼ ਦੇ ਵਿੱਚੋਂ ਸੰਤਾਂ ਦੇ ਫੋਨ ਆਉਂਦੇ ਸਾਨੂੰ ਵੀ ਆਉਂਦੇ ਰਹੇ ਆ ਇਸ ਕਰਕੇ ਸਾਨੂੰ ਜਿਹੜਾ ਵਾ ਇਹ ਯੋਧੇ ਨੂੰ ਜਿਹੜਾ ਮੈਦਾਨ ਦੇ ਵਿੱਚ ਕਾਰਨਾ ਪਿਆ ਸਿਮਰਨ ਜੀ ਮਾਨ ਜੀ ਨਾਲ ਗੱਲਬਾਤ ਕੀਤੀ ਜਾਏਗੀ ਸੰਦੀਪ ਸਿੰਘ ਦੀ ਜਿਹੜੀ ਮਦਦ ਕਰਨ ਲਈ ਬਿਲਕੁਲ ਜੀ ਬਿਲਕੁਲ ਸਤਿਕਾਰਯੋਗ ਹਸਤੀ ਆ ਸਾਡੀ ਉਹ ਸਿਮਰਨਜੀਤ ਸਿੰਘ ਮਾਨ ਸਾਡੀ ਕੌਮ ਦਾ ਹੀਰੇ ਆ ਉਹ ਕਿਉਂਕਿ ਉਹ ਸਾਨੂੰ ਇਸ ਕੱਲ ਦਾ ਮਾਣ ਵੀ ਆ ਤੇ ਉਹ ਸੰਦੀਪ ਸਿੰਘ ਸਣੀ ਦੇ ਹੱਕ ਦੇ ਵਿੱਚ ਬਹਿ ਜਾਣਗੇ ਉਹ ਦਿਲੋਂ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਪਿਆਰ ਕਰਦੇ ਆ ਇਹ ਨਹੀਂ ਗੱਲ ਤੇ ਬਾਕੀ ਜੋ ਵੀ ਆ ਕਹਿੰਦੇ ਨੇ ਸਹਿਬਾ ਤੋਂ ਵਡਿਆਈਆਂ ਜਿਸ ਭਾਵੇਂ ਦਿੱਤੇ ਦੇਣੀ ਤੇ ਬੜਾਈ ਗੁਰੂ ਸਾਹਿਬ ਨੇ ਉਹਨੂੰ ਹੀ ਆ ਜਿੰਨੂੰ ਪਾਉਣੀ ਆ ਬਾਕੀ ਆ ਭਾਈ ਸਾਹਿਬ ਤੁਸੀਂ ਜੋ ਆਨ ਕੀਤਾ ਤੁਸੀਂ ਭਰਾਵਰੇ ਜੱਲੇ ਬਾਨੀਆਂ ਨਾਲ ਲੱਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ کافی ਚਿਰਾਂ ਤੋਂ ਸਾਨੂੰ ਸੰਗਤ ਦੇ ਪੀ ਲਹੌਰੀ ਹੀ ਸੰਗਤ ਬੋਲੋ ਕਿ ਸੰਦੀਪ ਸਿੰਘ ਨੂੰ ਚੌਂਦੇ ਬਾਜ਼ਾਰ ਚ ਉਤਾਰਿਆ ਜਾਵੇ ਤੇ ਅਸੀਂ ਸੰਗਤ ਦੀ ਬੇਨਤੀ ਮੰਨ ਕੇ ਹੀ ਸੰਗਤ ਨੇ ਕਿਹਾ ਹੈ ਤੇ ਬਸ ਸੰਗਤ ਦੀ ਬੇਨਤੀ ਮੰਨ ਕੇ ਹੀ ਇਹ ਚੀਜ਼ ਕੀਤੀ ਹੈ ਤੇ ਅਸੀਂ ਸੰਗਤ ਨੂੰ ਹੁਣ ਕਹਿੰਦੇ ਕਿ ਵਾਧ ਚੜ ਕੇ ਸੰਦੀਪ ਸਿੰਘ ਦਾ ਸਾਥ ਦਿੱਤਾ ਜਾਵੇ ਇਸ ਤਰ੍ਹਾਂ ਵੀ ਸੰਗਤ ਸੇ ਆਪ ਦੇ ਸਕਦੀ ਸੰਦੀਪ ਸਿੰਘ ਦਾ ਵੱਧਵਾ ਸਾਥ ਦਿੱਤਾ ਜਾਵੇ ਕਿਦੋਂ ਤੋਂ ਚੋਣ ਪ੍ਰਚਾਰ ਸ਼ੁਰੂ ਕੀਤਾ ਜਾ ਸਕਦਾ ਹੈ ਦੇਖੋ ਸਾਰੀ ਡਿਸਕਸ਼ਨ ਹੋਣੀ ਮੀਟਿੰਗ ਉਸ ਤੋਂ ਬਾਅਦ ਜਿੱਥੇ ਬੰਦੀਆਂ ਨਾ ਕਰ ਲੈਣੀਆਂ ਉਸ ਤੋਂ ਬਾਅਦ ਪਤਾ ਲੱਗ ਜਾਏ ਕਿ ਚੋਣ ਪ੍ਰਚਾਰ ਅਸੀਂ ਕਿਸ ਤਰ੍ਹਾਂ ਸ਼ੁਰੂ ਕਰ ਲਈਏ ਅਗਲੀ ਵਾਰੀ ਚੋਣ ਲੜਨ ਜਾ ਰਹੇ ਹੋ ਕੀ ਹੁੰਦਾ ਦੇਖੋ ਜੀ ਇਹ ਮਹਿਸੂਸ ਹੋਣਾ ਇਹ ਸਤਿਗੁਰੂ ਨੂੰ ਪਤਾ ਜੀ ਕਿਹੜੇ ਗਰਾ ਤੇ ਹੀ ਤੋਰਿਆ ਸਾਨੂੰ ਇਹ ਮਾਲਕ ਮਾਲਕ ਨੂੰ ਪਤਾ ਵੀ ਕਿਸ ਤਰ੍ਹਾਂ ਹੋਣਾ ਕੰਮ ਤੇ ਸਾਨੂੰ ਤਾਂ ਕੁਝ ਪਤਾ ਵੀ ਨਹੀਂ ਐ ਵੀ ਤੁਹਾਨੂੰ ਕਹੀਏ ਕਿ ਇਹਨਾਂ ਨੂੰ ਸਾਡਾ ਕੁਝ ਆਈਡੀਆ ਵਾ ਜੇ ਕਿਵੇਂ ਕਰ ਲੈਣਾ ਕਿਵੇਂ ਨਹੀਂ ਕਰਨਾ ਇਸ ਸੰਬੰਧੀ ਆਪਣੇ ਐਡਵੋਕੇਟ ਨਾਲ ਗੱਲ ਕੀਤੀ ਸੀ ਹਾਂਜੀ ਹੋਈ ਉਹਨਾਂ ਨਾਲ ਡਿਸਕਸ਼ਨ ਜਿੱਥੇ ਬੰਦੀਆਂ ਨਾਲ ਮੀਟਿੰਗ ਕਰਨ ਤੋਂ ਪਹਿਲਾਂ ਵੀ ਆਪਾਂ ਗੱਲਬਾਤ ਹੋਈ ਸੀ ਉਹਨਾਂ ਨੇ ਕਹੇ ਸੀ ਇੱਕ ਵਾਰੀ ਆਪਣੇ ਐਡਵੋਕੇਟ ਸਾਹਿਬ ਨੂੰ ਪੁੱਛ ਲਓ ਜੀ ਸੰਦੀਪ ਸਿੰਘ ਚੌਣ ਲੜ ਸਕਦਾ ਵਾ ਤੇ ਆਪਾਂ ਉਹਨੂੰ ਚੌਣ ਮੈਦਾਨ ਚ ਤਾਰਨਾ ਚਾਹੁੰਦੇ ਆ ਇੱਕ ਵਾਰੀ ਉਹਨਾਂ ਨਾਲ ਜ਼ਰੂਰ ਗੱਲਬਾਤ ਕਰੋ ਤੇ ਅਸੀਂ ਆਪਣਾ ਵਕੀਲ ਸਾਹਿਬ ਨਾਲ ਕੀਤੀ ਗੱਲਬਾਤ ਉਹ ਕਹਿੰਦੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਿ ਚੋਂ ਲਾੜ ਸਕਦਾ ਵਾ ਕਿਹੜੇ ਕਿਹੜੇ ਚੋਂ ਲੈ ਲੈ ਟੀਮ ਮੈਦਾਨ ਵਿੱਚ ਕੁਝ ਅਸੀਂ ਜੀ ਪਹਿਲਾਂ ਤਾਂ ਮੁੱਦਾ ਸਾਡਾ ਬੰਦੀ ਸਿੰਘਾ ਦਾ ਵਾ ਜੀ ਜਿਹੜੇ ਸਾਡੇ ਸਜਾਵਾਂਪੁਰੀਆਂ ਘਰ ਚ ਕੇ ਬੰਦੀ ਸਿੰਘ ਤੇ ਆਪਾਂ ਪਹਿਲਾਂ ਸਾਡਾ ਮੁੱਦਾ ਵਾ ਤੇ ਉਸ ਤੋਂ ਬਾਅਦ ਨਸ਼ੇ ਦਾ ਮੁੱਦਾ ਵਾ ਦੇਖੋ ਨੌਜਵਾਨੀ ਸਾਰੀ ਖਤਮ ਕੀਤੀ ਜਾ ਰਹੀ ਹੈ ਆਪਣੀ ਨੌਜਵਾਨੀ ਨੂੰ ਖਤਮ ਕਰ ਰਿਹਾ ਨੌਜਵਾਨੀ ਨੂੰ ਸਾਰੀ ਖਤਮ ਕੀਤੀ ਜਾ ਰਹੀ ਹੈ ਬੰਦੀ ਸਿੰਘਾ ਦਾ ਮੁੱਦਾ ਵਾ ਆਪਣਾ ਮੇਨੋਂ ਤਾਂ ਅਪਣਾਈ ਹੈ ਬੰਦੀ ਸਿੰਘਾ ਦਾ ਨਸ਼ੇ ਦਾ ਮੁੱਦਾ ਭਾਈ ਸੰਦੀਪ ਸਿੰਘ ਨਾਲ ਗੱਲ ਕੀਤੀ ਹਾਂਜੀ ਸੰਦੀਪ ਸਿੰਘ ਜੀ ਨਾਲ ਗੱਲ ਹੋਈ ਹੈ ਸਾਡੀ ਭਾਈ ਸੰਦੀਪ ਸਿੰਘ ਨਾਲ ਤੇ ਉਹਨਾਂ ਨੇ ਇਹੋ ਕਿਹਾ ਵਾ ਕਿ ਆਪਣਾ ਜਿੱਦਾਂ ਸੰਗਤ ਨੂੰ ਮਜੂਰਿਆ ਤੇ ਮੈਂ ਵੀ ਸੰਗਤਾਂ ਵਾ ਤੇ ਸੰਗਤ ਨਹੀਂ ਸੰਗਤ ਇਹ ਅਪੀ ਗਿਲਦੇ ਨਾਲ ਹੀ ਸਾਰਾ ਕੰਮ ਹੋਇਆ ਵਾ